ਗੁਰੂ ਸਵਾਰੇ ਗੁਰੂ ਰੂਪ ਖਾਲਸਾ ਜੀਓ, ਗੁਰੂ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰੇ, ਤੁਸੀਂ ਦੇਖ ਰਹੇ ਹੋ sikh chapter, ਜਿਸ ਉੱਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਸਮੁੱਚਾ ਜੀਵਨ ਇਤਿਹਾਸ ਆਪ ਜੀ ਨਾਲ ਸਾਂਝਾ ਕੀਤਾ ਜਾ ਰਿਹਾ ਹੈ। ਪਿਛਲੇ ਅਧਿਆਇ ਦੇ ਵਿੱਚ ਆਪ ਜੀ ਨੇ ਸ਼ਰਵਣ ਕੀਤਾ ਸੀ ਕਿ ਕਹਿਲੂਰ ਦੀ ਰਾਣੀ ਚੰਪਾ ਜੀ ਦੀ ਬੇਨਤੀ ਕਰਨ ਦੇ ਉੱਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਉਸ ਦੇ ਪਤੀ ਦੀਪ ਚੰਦ ਦੀਆਂ ਅੰਤਮ ਰਸਮਾਂ ਵਿੱਚ ਸ਼ਾਮਲ ਹੋਏ ਨੇ। ਇੱਥੇ ਹੀ ਰਾਣੀ ਚੰਪਾ ਦੀ ਬੇਨਤੀ ਕਰਨ ਦੇ ਉੱਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਮਾਖੋਵਾਲ ਨਾਂ ਦੇ ਸਥਾਨ ਦੇ ਉੱਤੇ ਰਾਣੀ ਚੰਪਾ ਤੋਂ ਪੰਜ ਸੌ ਰੁਪਈਆ ਕੀਮਤ ਦੇ ਕੇ ਤਿੰਨ ਪਿੰਡਾਂ ਦੀ ਜ਼ਮੀਨ ਮੁੱਲ ਖਰੀਦੀ ਹੈ। ਇੱਥੇ ਆਪ ਜੀ ਨਗਰ ਵਸਾਉਣਾ ਚਾਹੁੰਦੇ ਨੇ। ਸੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਤਿੰਨ ਪਿੰਡਾਂ ਦੀ ਜ਼ਮੀਨ ਮੀਆਂਪੁਰ, ਲਾਧੋਪੁਰ ਅਤੇ ਸਹੋਡੇ ਦੀ ਜ਼ਮੀਨ ਖਰੀਦੀ ਹੈ। ਗੁਰੂ ਪਾਤਸ਼ਾਹ ਜੀ ਨੇ ਉੱਨੀ ਜੂਨ ਸੋਲਾਂ ਸੌ ਪੈਂਹਠ ਦਾ ਦਿਨ ਮੁਕੱਰਰ ਕੀਤਾ ਹੈ। ਇੱਥੇ ਮੋਹਰੀ ਗੱਡਣ ਦਾ ਭਾਵ ਕਿ ਅੱਜ ਦੇ ਸਮੇਂ ਅਨੁਸਾਰ ਜੇਕਰ ਕਹਿ ਲਈਏ ਤਾਂ ਪਾਤਸ਼ਾਹ ਜੀ ਨੇ ਇਸ ਦਿਨ ਨਗਰ ਦੇ ਨੀਂਹ ਪੱਥਰ ਰੱਖਣ ਦਾ ਦਿਨ ਮੁਕੱਰਰ ਕੀਤਾ ਹੈ। ਅੰਮ੍ਰਿਤ ਵੇਲੇ ਬਹੁਤ ਸਾਰੀਆਂ ਸੰਗਤਾਂ ਜੁੜੀਆਂ ਨੇ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਸਮੁੱਚਾ ਪਰਿਵਾਰ ਜੁੜਿਆ ਹੈ ਤੇ ਰਾਣੀ ਚੰਪਾ ਜੀ ਦੇ ਵੀ ਪਰਿਵਾਰਕ ਮੈਂਬਰ ਇਸ ਜਗ੍ਹਾ ਦੇ ਉੱਤੇ ਪਹੁੰਚੇ ਨੇ। ਅੰਮ੍ਰਿਤ ਵੇਲੇ Gurbani ਦੇ ਜਾਪ ਹੋਏ ਨੇ, ਕੀਰਤਨ ਹੋਏ ਨੇ, ਗੁਰੂ ਕੀਆਂ ਦੇਗਾਂ ਤਿਆਰ ਕੀਤੀਆਂ ਗਈਆਂ ਹਨ। ਉਪਰੰਤ ਛੇ ਪੌੜੀਆਂ ਆਨੰਦ ਸਾਹਿਬ ਜੀ ਦੀਆਂ ਪੜ੍ਹ ਕੇ ਅਕਾਲ ਪੁਰਖ ਅੱਗੇ ਅਰਦਾਸ ਬੇਨਤੀ ਕਰਕੇ ਇਸ ਨਗਰ ਦੀ ਮੋੜੀ ਗੱਡੀ ਗਈ ਹੈ। ਤੋ ਇਹ ਸੁਭਾਗ ਮੌਕਾ ਪ੍ਰਾਪਤ ਹੋਇਆ ਹੈ ਬਾਬਾ ਬੁੱਢਾ ਜੀ ਦੀ ਅੰਸ਼ ਬੰਸ਼ ਭਾਈ ਗੁਰਦਿੱਤਾ ਜੀ ਨੂੰ। ਸੋ ਗੁਰੂ ਪਾਤਸ਼ਾਹ ਜੀ ਨੇ ਨਗਰ ਦੀ ਉਸਾਰੀ ਆਰੰਭ ਕਰਵਾਈ ਹੈ। ਆਪ ਪਾਤਸ਼ਾਹ ਜੀ ਨੇ ਹੱਥੀਂ ਨਕਸ਼ਾ ਤਿਆਰ ਕੀਤਾ ਹੈ ਕਿ ਕਿਸ ਜਗ੍ਹਾ ਤੇ ਬਾਜ਼ਾਰ ਬਣਨਗੇ, ਕਿੱਥੇ ਵੱਡੀ ਮੰਡੀ ਬਣੇਗੀ, ਕਿੱਥੇ ਦਵਾਖਾਨਾ ਹੋਏਗਾ, ਕਿੱਥੇ ਰਿਹਾਇਸ਼ਾਂ ਬਣਨਗੀਆਂ। ਇਸ ਜਗ੍ਹਾ ਦੇ ਉੱਤੇ ਹੀ ਪਾਤਸ਼ਾਹ ਜੀ ਨੇ ਸਭ ਤੋਂ ਪਹਿਲਾਂ ਇੱਕ ਬਹੁਤ ਵੱਡੀ ਇਮਾਰਤ ਤਿਆਰ ਕਰਾਈ ਹੈ ਤੇ ਨਾਲ ਹੀ ਦੂਰ ਦੂਰ ਤੱਕ ਪਾਤਸ਼ਾਹ ਜੀ ਨੇ ਆਪਣੇ ਹੁਕਮਨਾਮੇ ਭੇਜ ਦਿੱਤੇ ਨੇ ਹੁਕਮਨਾਮਿਆਂ ਦੇ ਵਿੱਚ ਪਾਤਸ਼ਾਹ ਜੀ ਨੇ ਸਪਸ਼ਟ ਲਿਖਿਆ ਹੈ, ਜਿਨ੍ਹਾਂ ਕੋਲ ਰਹਿਣ ਲਈ ਛੱਤ ਨਹੀਂ ਹੈ ਉਹ ਇੱਥੇ ਆ ਸਕਦੇ ਹਨ, ਜਾਂ ਹੋਰ ਵੀ ਜਿਹੜੇ ਆ ਕੇ ਕੋਈ ਆਪਣੀ ਕਿਰਤ ਕਰਨਾ ਚਾਹੁੰਦੇ ਹਨ ਜਾਂ ਇੱਥੇ ਹੀ ਰਹਿਣਾ ਚਾਹੁੰਦੇ ਹਨ, ਉਹ ਵੀ ਇੱਥੇ ਪਹੁੰਚ ਸਕਦੇ ਹਨ। ਬਹੁਤ ਸਾਰੇ ਸਿੱਖ ਪਹੁੰਚੇ, ਕਿਰਤੀ ਲੋਕ ਪਹੁੰਚੇ, ਵੱਖ-ਵੱਖ ਤਰ੍ਹਾਂ ਦਾ ਕੰਮ ਕਰਨ ਵਾਲੇ ਪਹੁੰਚੇ। ਸਭ ਤੋਂ ਵੱਡਾ ਕਮਰਾ ਜਾਂ ਇਮਾਰਤ ਇਸ ਕਰਕੇ ਤਿਆਰ ਕਰਵਾਈ ਗਈ ਹੈ ਤਾਂ ਕਿ ਜਿਨ੍ਹਾਂ ਨੇ ਦੂਰੋਂ ਨੇੜਿਓਂ ਆ ਕੇ ਇਸ ਨਗਰ ਦੀ ਉਸਾਰੀ ਵਿੱਚ ਆਪਣਾ ਯੋਗਦਾਨ ਪਾਉਣਾ ਹੈ, ਉਹ ਸਵੇਰੇ ਅਤੇ ਸ਼ਾਮ ਨੂੰ ਆਪਣਾ ਨਿਤਨੇਮ ਵੀ ਕਰ ਸਕਣ ਤੇ ਇੱਥੇ ਹੀ ਆਪਣੀ ਰਾਤ ਕੱਟ ਸਕਣ। ਉਸ ਤੋਂ ਬਾਅਦ ਇਮਾਰਤਾਂ ਬਣਨੀਆਂ ਆਰੰਭ ਹੋ ਗਈਆਂ ਹਨ। ਇੰਨੀਆਂ ਕੁ ਸੰਗਤਾਂ ਪਹੁੰਚੀਆਂ ਹਨ ਕਿ ਦਿਨਾਂ ਦੇ ਵਿੱਚ ਹੀ ਇੱਕ ਵੱਡਾ ਨਗਰ ਉਸਰ ਗਿਆ ਹੈ, ਇਮਾਰਤਾਂ ਨਜ਼ਰ ਆਉਣ ਲੱਗ ਪਈਆਂ ਹਨ। ਇਸ ਨਗਰ ਦੇ ਨੇੜਿਓਂ ਹੀ ਰੋਪੜ ਦਾ ਰਹਿਣ ਵਾਲਾ ਇੱਕ ਸੱਯਦ ਪੀਰ ਮੂਸਾ, ਉਹ ਇਸ ਨਗਰ ਦੀ ਮੋੜੀ ਗੱਡਣ ਤੋਂ ਕੁਝ ਦਿਨ ਪਹਿਲਾਂ ਇੱਥੋਂ ਗੁਜ਼ਰਿਆ ਸੀ, ਇੱਥੋਂ ਲੰਘਿਆ ਸੀ, ਪਰ ਜਦੋਂ ਉਸ ਸਮੇਂ ਇੱਥੇ ਕਿਸੇ ਵੀ ਇਮਾਰਤ ਦਾ ਜਾਂ ਨਗਰ ਦਾ ਨਾਂ ਨਿਸ਼ਾਨ ਨਹੀਂ ਸੀ। ਪਰ ਜਦੋਂ ਉਹ ਇੱਕ ਦਿਨ ਵਾਪਸ ਆਇਆ, ਕੀ ਤੱਕਿਆ ਕਿ ਬਹੁਤ ਵੱਡਾ ਨਗਰ ਵਸ ਗਿਆ ਏ, ਇਮਾਰਤਾਂ ਬਣ ਗਈਆਂ ਨੇ, ਚਾਰੇ ਪਾਸੇ ਚਹਿਲ ਪਹਿਲ ਹੈ। ਲੰਘਦਾ ਹੋਇਆ ਉਸਨੇ ਇੱਕ ਸਿੱਖ ਤੋਂ ਪੁੱਛਿਆ ਹੈ, ਕੌਣ ਹੈ ਇੱਥੇ ਨਗਰ ਦੀ ਉਸਾਰੀ ਕਰਵਾ ਰਿਹਾ ਅਤੇ ਇਹ ਸਾਰੇ ਲੋਕ ਕੌਣ ਨੇ? ਤਾਂ ਸਿੱਖ ਨੇ ਦੱਸਿਆ ਕਿ ਗੁਰੂ ਨਾਨਕ ਦੀ ਗੱਦੀ ਦੇ ਨਾਵੇਂ ਗੁਰੂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਇਹ ਨਗਰ ਵਸਾਇਆ ਹੈ ਤੇ ਇਹ ਸਾਰੇ ਸਿੱਖ ਹਨ ਜਿਹੜੇ ਇਸ ਨਗਰ ਦੀ ਉਸਾਰੀ ਵਿੱਚ ਯੋਗਦਾਨ ਪਾ ਰਹੇ ਹਨ, ਜਿਨ੍ਹਾਂ ਵਿੱਚੋਂ ਬਹੁਤ ਸਾਰਿਆਂ ਨੇ ਇੱਥੇ ਆਪਣੇ ਰਿਹਾਇਸ਼ ਕਰ ਲਈ ਹੈ। ਤਾਂ ਪੀਰ ਮੂਸਾ ਉਹਦੇ ਮਨ ਦੇ ਵਿੱਚ ਕੁਝ ਸ਼ੰਕੇ ਪੈਦਾ ਹੋ ਗਏ ਨੇ। ਉਸਨੇ ਸਿੱਖ ਨੂੰ ਬੇਨਤੀ ਕੀਤੀ ਹੈ ਕਿ ਮੈਂ ਤੁਹਾਡੇ ਗੁਰੂ ਗੁਰੂ ਤੇਗ ਬਹਾਦਰ ਨੂੰ ਮਿਲਣਾ ਚਾਹੁੰਦਾ ਹਾਂ ਤੇ ਉਹਨਾਂ ਨਾਲ ਮਿਲ ਕੇ ਕੁਝ ਵਿਚਾਰਾਂ ਕਰਨੀਆਂ ਚਾਹੁੰਦਾ ਹਾਂ। ਸਿੱਖ ਪੀਰ ਮੂਸਾ ਨੂੰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਕੋਲ ਲੈ ਗਿਆ ਹੈ ਤੇ ਉੱਥੇ ਪੀਰ ਮੂਸਾ ਨੇ ਜੋ ਉਸ ਦੇ ਮਨ ਦੇ ਸ਼ੰਕੇ ਸੀ ਉਹ ਗੁਰੂ ਸਾਹਿਬ ਜੀ ਦੇ ਸਾਹਮਣੇ ਰੱਖੇ ਹੈ। ਗੁਰੂ ਸਾਹਿਬ ਜੀ ਨੇ ਬਹੁਤ ਆਦਰ ਦਿੱਤਾ ਹੈ ਤੇ ਸਭ ਤੋਂ ਪਹਿਲਾਂ ਪੀਰ ਮੂਸਾ ਨੂੰ ਜਲ ਪਾਣੀ ਛਕਾਇਆ ਹੈ। ਜਲ ਪਾਣੀ ਛਕਣ ਤੋਂ ਵਿਹਲਾ ਹੋਣ ਤੋਂ ਬਾਅਦ ਪੀਰ ਮੂਸਾ ਨੇ ਆਪਣੇ ਮਨ ਦੇ ਸ਼ੰਕੇ ਗੁਰੂ ਸਾਹਿਬ ਪ੍ਰਤੀ ਇੰਜ ਜ਼ਾਹਰ ਕੀਤੇ ਨੇ। ਤਾਂ ਪੀਰ ਮੂਸਾ ਨੇ ਆਪਣੇ ਮਨ ਦੇ ਸ਼ੰਕੇ ਨੂੰ ਪਹਿਲੇ ਸਵਾਲ ਦੇ ਵਿੱਚ ਇੰਜ ਪ੍ਰਗਟ ਕਰਕੇ ਪੁੱਛਿਆ ਹੈ, ਪਾਤਸ਼ਾਹ ਜੀ ਨੂੰ ਕਹਿਣ ਲੱਗਾ ਹੈ, ਕਿ ਤੁਸੀਂ ਤਾਂ ਬੈਰਾਗੀ ਹੋ ਤੇ ਬੈਰਾਗੀਆਂ ਨੂੰ ਇੰਨੇ ਝਮੇਲਿਆਂ ਵਿੱਚ ਫਸਣ ਦੀ ਕੀ ਲੋੜ ਹੈ, ਏਡੇ ਏਡੇ ਵੱਡੇ ਨਗਰ ਵਸਾਉਣ ਦੀ ਕੀ ਲੋੜ ਹੈ, ਗ੍ਰਹਿਸਥ ਦੇ ਵਿੱਚ ਫਸਣ ਦੀ ਕੀ ਲੋੜ ਹੈ? ਤਾਂ ਜਿਹੜਾ ਉਸਨੇ ਆਪਣਾ ਇਹ ਸਵਾਲ ਗੁਰੂ ਸਾਹਿਬ ਜੀ ਨੂੰ ਕੀਤਾ, ਉਹ ਸਵਾਲ ਇਤਿਹਾਸ ਦੇ ਵਿੱਚ ਇੰਜ ਕਰਕੇ ਲਿਖਿਆ ਹੈ: ਇਸ ਪਰਵਿਰਤ ਮਹਿ ਰਿਦਾ ਤੁਮਾਰੋ, ਗਣ ਸੇਵਕ ਕਿਮ ਪਾਰ ਉਤਾਰੋ। ਜੇਕਰ ਤੁਸੀਂ ਇਸ ਤਰ੍ਹਾਂ ਨਗਰ ਵਸਾਉਣ ਦੇ ਝਮੇਲਿਆਂ ਦੇ ਵਿੱਚ ਹੀ ਫਸੇ ਰਹੇ ਬੈਰਾਗੀ ਬਣ ਕੇ, ਤਾਂ ਆਪਣੇ ਸੇਵਕਾਂ ਨੂੰ ਕਿਵੇਂ ਪਾਰ ਉਤਾਰਾ ਕਰੋਗੇ? ਕਿਉਂ ਕਰਕੇ ਤੁਸੀਂ ਇਹ ਨਗਰ ਵਸਾ ਰਹੇ ਹੋ? ਤਾਂ ਗੁਰੂ ਸਾਹਿਬ ਜੀ ਨੇ ਉਸ ਦੇ ਇਸ ਸਵਾਲ ਦਾ ਜਵਾਬ ਬਹੁਤ ਹੀ ਖੂਬਸੂਰਤ ਦਿੱਤਾ ਹੈ। ਗੁਰੂ ਸਾਹਿਬ ਜੀ ਨੇ ਉਹਨੂੰ ਕਿਹਾ, ਪੀਰ ਜੀ, ਗ੍ਰਹਿਸਥ ਆਸ਼ਰਮ ਹੀ ਸਭ ਤੋਂ ਉੱਚਾ ਆਸ਼ਰਮ ਹੈ। ਗ੍ਰਹਿਸਥ ਮਾਰਗ ਤੇ ਚੱਲਦਿਆਂ ਹੋਇਆਂ ਆਪਣੇ ਜੀਵਨ ਨੂੰ ਉੱਚਾ ਸੁੱਚਾ ਰੱਖ ਕੇ ਅਤੇ ਆਪਣੇ ਪਰਿਵਾਰ ਅਤੇ ਗ੍ਰਹਿਸਥ ਮਾਰਗ ਵਿੱਚ ਰਹਿੰਦਿਆਂ ਹੋਇਆਂ ਜੋ ਉਸ ਅਕਾਲ ਪੁਰਖ ਦਾ ਸਿਮਰਨ ਕਰਦਾ ਹੈ, ਭਜਨ ਬੰਦਗੀ ਕਰਦਾ ਹੈ, ਉਹ ਹੀ ਜੀਵਨ ਮੁਕਤ ਹੋ ਸਕਦਾ ਹੈ। ਉਸਨੇ ਫਿਰ ਪੀਰ ਮੂਸਾ ਨੇ ਗੁਰੂ ਪਾਤਸ਼ਾਹ ਜੀ ਨੂੰ ਫਿਰ ਇੱਕ ਸਵਾਲ ਕੀਤਾ ਹੈ। ਕਹਿਣ ਲੱਗਾ, ਦੁਨੀਆ ਅਤੇ ਪੀਰਾਂ ਫਕੀਰਾਂ ਦਾ ਆਪਸ ਦੇ ਵਿੱਚ ਕੋਈ ਮੇਲ ਨਹੀਂ ਹੈ। ਇੱਕ ਪਾਸੇ ਤੁਸੀਂ ਗ੍ਰਹਿਸਥੀ ਤੇ ਇੱਕ ਪਾਸੇ ਪੀਰ, ਭਾਵ ਕਿ ਤੁਸੀਂ ਭਗਤੀ ਕਰਨ ਵਾਲੇ, ਤੇ ਦੋਵਾਂ ਦਾ ਆਪਸ ਦੇ ਵਿੱਚ ਕਿਵੇਂ ਮੇਲ ਹੋ ਸਕਦਾ ਹੈ? ਤਾਂ ਗੁਰੂ ਸਾਹਿਬ ਜੀ ਨੇ ਉਸ ਨੂੰ ਕਿਹਾ, ਕਹਿਣ ਲੱਗੇ, ਪੀਰ ਜੀ, ਤੁਸੀਂ ਅੱਜ ਦੀ ਰਾਤ ਇੱਥੇ ਸਾਡੇ ਕੋਲ ਰਵੋ, ਤੁਹਾਡੇ ਇਸ ਸਵਾਲ ਦਾ ਜਵਾਬ ਅਸੀਂ ਕੱਲ੍ਹ ਦਿਆਂਗੇ। ਸੋ ਉਹਦੇ ਰਹਿਣ ਦਾ ਇੰਤਜ਼ਾਮ ਕੀਤਾ ਗਿਆ। ਰਾਤ ਨੂੰ ਜਦੋਂ ਪੀਰ ਮੂਸਾ ਸੁੱਤਾ ਹੈ ਤਾਂ ਸੁਪਨਾ ਆਇਆ ਹੈ। ਸੁਪਨੇ ਦੇ ਵਿੱਚ ਕੀ ਦੇਖਦਾ ਹੈ ਕਿ ਬਹੁਤ ਜ਼ਿਆਦਾ ਝੱਖੜ ਤੇ ਮੀਂਹ ਵਰ ਰਿਹਾ ਹੈ, ਬਹੁਤ ਠੰਡੀ ਰਾਤ ਹੈ ਤੇ ਇੱਕ ਸ਼ੇਰ ਦੀ ਗੁਫਾ ਦੇ ਅੱਗੇ ਕੁਝ ਬੱਕਰੀਆਂ ਆ ਕੇ ਸ਼ੇਰ ਦੀ ਗੁਫਾ ਦੇ ਅੱਗੇ ਕੁਝ ਬੱਕਰੀਆਂ ਆ ਕੇ ਖਲੋ ਜਾਂਦੀਆਂ ਹਨ, ਜਿਹੜੀਆਂ ਠੰਡ ਦੇ ਵਿੱਚ ਬੁਰੀ ਤਰ੍ਹਾਂ ਠਰ ਰਹੀਆਂ ਹਨ। ਸ਼ੇਰ ਆਪਣੇ ਗੁਫਾ ਦੇ ਵਿੱਚੋਂ ਬਾਹਰ ਨਿਕਲਦਾ ਹੈ ਤੇ ਉਹਨਾਂ ਬੱਕਰੀਆਂ ਨੂੰ ਆਪਣੀ ਗੁਫਾ ਦੇ ਵਿੱਚ ਭੇਜ ਦਿੰਦਾ ਹੈ ਤੇ ਉਸ ਠੰਡ ਦੇ ਵਿੱਚ ਸਾਰੀ ਰਾਤ ਸ਼ੇਰ ਬਾਹਰ ਰਹਿੰਦਾ ਹੈ ਤੇ ਠੰਡ ਦੇ ਨਾਲ ਉਸ ਦੀ ਮੌਤ ਹੋ ਜਾਂਦੀ ਹੈ। ਜਦੋਂ ਇਹ ਦ੍ਰਿਸ਼ ਵੇਖਿਆ ਤਾਂ ਪੀਰ ਮੂਸਾ ਤਰਬਕ ਕੇ ਉੱਠਿਆ ਹੈ। ਜਦੋਂ ਬਾਹਰ ਝਾਤੀ ਮਾਰੀ ਹੈ, ਬਹੁਤ ਤੇਜ਼ ਮੀਂਹ ਵਰ ਰਿਹਾ ਹੈ, ਠੰਡ ਵੀ ਹੈ ਤੇ ਬਹੁਤ ਸਾਰਾ ਮੀਂਹ ਹਨੇਰੀ ਝੱਖੜ ਵਗ ਰਿਹਾ ਹੈ। ਮਨ ਦੇ ਵਿੱਚ ਖਿਆਲ ਆ ਗਿਆ ਹੈ ਕਿ ਵਾਕਈ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਵੱਲੋਂ ਇਹ ਇਮਾਰਤਾਂ ਬਣਾਉਣ ਦਾ ਮਕਸਦ ਬਿਲਕੁਲ ਸਹੀ ਹੈ। ਅੱਜ ਜੇਕਰ ਮੈਂ ਬਾਹਰ ਇੰਨੀ ਠੰਡ ਮੀਂਹ ਹਨੇਰੀ ਦੇ ਵਿੱਚ ਹੁੰਦਾ ਤਾਂ ਫਿਰ ਮੇਰੀ ਵੀ ਕਿਸੇ ਤਰ੍ਹਾਂ ਮੌਤ ਹੋ ਜਾਣੀ ਸੀ। ਮਕਸਦ ਸਮਝ ਆ ਗਿਆ। ਹੁਣ ਨੀਂਦ ਨਹੀਂ ਆ ਰਹੀ, ਸਵੇਰ ਦਾ ਵੇਲਾ ਹੋਇਆ ਹੈ, ਅੰਮ੍ਰਿਤ ਵੇਲਾ। ਉਸ ਦੇ ਕੰਨ ਦੇ ਵਿੱਚ ਬਾਣੀ ਦੀਆਂ ਆਵਾਜ਼ਾਂ ਪੈਣੀਆਂ ਸ਼ੁਰੂ ਹੋ ਗਈਆਂ ਹਨ। ਪੀਰ ਮੂਸਾ ਨੇ ਵੀ ਇਸ਼ਨਾਨ ਕੀਤਾ ਹੈ। ਇਸ਼ਨਾਨ ਕਰਕੇ ਜਿੱਥੇ ਵੱਡਾ ਇੱਕ ਕਮਰਾ ਇਮਾਰਤ ਗੁਰੂ ਸਾਹਿਬ ਜੀ ਨੇ ਬਣਾਈ ਹੋਈ ਸੀ, ਉੱਥੇ ਪਹੁੰਚਿਆ ਹੈ। ਕੀ ਦੇਖਦਾ ਹੈ ਕਿ ਬਹੁਤ ਸਾਰੇ ਸਿੱਖ ਉੱਥੇ ਬੈਠ ਕੇ ਬਾਣੀ ਦਾ ਜਾਪ ਕਰ ਰਹੇ ਨੇ, ਗੁਰਮੰਤਰ ਦਾ ਜਾਪ ਕਰ ਰਹੇ ਨੇ। ਫਿਰ ਉਸ ਤੋਂ ਬਾਅਦ Gurbani ਚੱਲੀ ਹੈ। ਉਸ ਤੋਂ ਬਾਅਦ ਫਿਰ ਸ਼ਬਦ ਕੀਰਤਨ ਹੋਇਆ ਹੈ। ਅਕਾਲ ਪੁਰਖ ਅੱਗੇ ਅਰਦਾਸ ਕੀਤੀ ਗਈ ਹੈ। ਪੀਰ ਮੂਸਾ ਵੇਖਦਾ ਹੈ ਸਾਰਿਆਂ ਦੇ ਚਿਹਰਿਆਂ ਤੇ ਇੱਕ ਵੱਖਰਾ ਹੀ ਨੂਰ ਹੈ। ਦੀਵਾਨ ਦੀ ਸਮਾਪਤੀ ਹੋਈ, ਸਾਰਿਆਂ ਨੇ ਬੈਠ ਕੇ ਇਕੱਠਿਆਂ ਇੱਕੋ ਪੰਗਤ ਦੇ ਵਿੱਚ ਲੰਗਰ ਛਕਿਆ ਹੈ। ਕੀ ਅਮੀਰ ਤੇ ਕੀ ਗਰੀਬ, ਬਿਨਾਂ ਕਿਸੇ ਜਾਤ ਪਾਤ ਦੇ ਵਖਰੇਵੇ ਤੋਂ ਸਾਰਿਆਂ ਨੇ ਲੰਗਰ ਛਕਿਆ ਹੈ। ਉਸ ਤੋਂ ਬਾਅਦ ਕੁਝ ਉਸ ਨਗਰ ਦੀਆਂ ਸੇਵਾਵਾਂ ਵਿੱਚ ਲੱਗ ਗਏ ਹਨ ਤੇ ਕੁਝ ਆਪੋ ਆਪਣੇ ਕਿਰਤ ਦੇ ਰਾਹ ਪੈ ਗਏ ਹਨ। ਪੀਰ ਮੂਸਾ ਨੇ ਜਦੋਂ ਇਹ ਦੇਖਿਆ ਤੇ ਉਹਦੇ ਮਨ ਦੇ ਵਿੱਚ ਜਿਹੜੇ ਸ਼ੰਕੇ ਸਨ ਉਹ ਦੂਰ ਹੋ ਗਏ ਨੇ। ਹੁਣ ਪੀਰ ਮੂਸਾ ਨੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਹੈ ਤੇ ਕਹਿਣ ਲੱਗਾ ਹੈ, ਪਾਤਸ਼ਾਹ ਜੀ, ਮੇਰੇ ਸ਼ੰਕੇ ਨਿਵਰਤ ਹੋ ਗਏ ਹਨ, ਹੁਣ ਕਿਰਪਾ ਕਰਕੇ ਮੇਰੇ ਉੱਤੇ ਇੱਕ ਹੋਰ ਪਰ ਉਪਕਾਰ ਕਰੋ। ਪਾਤਸ਼ਾਹ ਜੀ ਪੁੱਛਿਆ, ਕੀ ਚਾਹੁੰਦਾ ਹੈ? ਕਹਿਣ ਲੱਗਾ ਹੈ, ਪਾਤਸ਼ਾਹ ਜੀ, ਜਿਸ ਤਰ੍ਹਾਂ ਦਾ ਨੂਰ ਤੁਹਾਡੇ ਸਿੱਖਾਂ ਦੇ ਚਿਹਰਿਆਂ ਤੇ ਹੈ, ਜਿਸ ਤਰ੍ਹਾਂ ਦਾ ਸਬਰ ਸੰਤੋਖ ਇਹਨਾਂ ਦੇ ਅੰਦਰ ਮੈਂ ਦੇਖਿਆ ਹੈ, ਮੇਰੇ ਇੰਨੇ ਸਾਲਾਂ ਦੀ ਭਗਤੀ ਦੇ ਵਿੱਚ ਮੈਂ ਇਹ ਪ੍ਰਾਪਤ ਨਹੀਂ ਕਰ ਸਕਿਆ। ਕਿਰਪਾ ਕਰਕੇ ਮੈਨੂੰ ਆਪਣੇ ਗੁਰਸਿੱਖਾਂ ਵਾਲਾ ਜੀਵਨ ਬਖਸ਼ ਦਿਓ, ਮੈਨੂੰ ਵੀ ਆਪਣੇ ਲੜ ਲਾਵੋ। ਤਾਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਉਸ ਨੂੰ ਗਲ ਦੇ ਨਾਲ ਲਾਇਆ ਹੈ ਤੇ ਉਸ ਨੂੰ ਚਰਨ ਪੌਲ ਦੇ ਕੇ ਫਿਰ ਸਿੱਖ ਬਣਾਇਆ ਹੈ, ਜਿਹੜਾ ਸਦਾ ਵਾਸਤੇ ਹੀ ਇਸ ਨਗਰ ਦੇ ਵਿੱਚ ਵਸ ਗਿਆ ਹੈ। ਸੋ ਗੁਰੂ ਸਵਾਰਿਓ, ਇੰਜ ਗੁਰੂ ਪਾਤਸ਼ਾਹ ਜੀ ਨੇ ਉਸ ਪੀਰ ਮੂਸੇ ਦੇ ਸ਼ੰਕੇ ਦੂਰ ਕੀਤੇ ਹਨ। ਗ੍ਰਹਿਸਥ ਕਿਉਂ ਉੱਤਮ ਹੈ ਇਹ ਵੀ ਉਹਨੂੰ ਸਮਝਾ ਦਿੱਤਾ ਹੈ ਤੇ ਗ੍ਰਹਿਸਥ ਵਿੱਚ ਰਹਿੰਦਿਆਂ ਹੋਇਆਂ ਕਿਵੇਂ ਨਾਮ ਜਪ ਕੇ ਆਪਣਾ ਜੀਵਨ ਸਫਲ ਕਰਨਾ ਹੈ ਇਹ ਵੀ ਪੀਰ ਮੂਸਾ ਨੂੰ ਸਮਝਾ ਦਿੱਤਾ ਹੈ। ਹੁਣ ਗੁਰੂ ਪਾਤਸ਼ਾਹ ਜੀ ਇੱਥੋਂ ਜਿੰਨਾ ਸਮਾਂ ਪਾਤਸ਼ਾਹ ਜੀ ਨੇ ਰਹਿ ਕੇ ਇਸ ਨਗਰ ਦੀ ਉਸਾਰੀ ਪਾਤਸ਼ਾਹ ਜੀ ਨੇ ਕਰਵਾਈ, ਜਦੋਂ ਬਹੁਤ ਵੱਡਾ ਹਿੱਸਾ ਮੁਕੰਮਲ ਹੋ ਗਿਆ ਹੈ ਤਾਂ ਪਾਤਸ਼ਾਹ ਜੀ ਨੇ ਇਸ ਨਗਰ ਦੇ ਬਾਕੀ ਪ੍ਰਬੰਧਾਂ ਵਾਸਤੇ ਕੁਝ ਸਿੱਖਾਂ ਦੀ ਡਿਊਟੀ ਲਾਈ ਹੈ। ਤੋ ਜਿਹੜੇ ਇਤਿਹਾਸ ਦੇ ਵਿੱਚ ਉਹਨਾਂ ਦੇ ਨਾਂ ਆਉਂਦੇ ਨੇ ਕਿ ਪਾਤਸ਼ਾਹ ਜੀ ਨੇ ਇੱਥੋਂ ਫਿਰ ਜਿਹੜੇ ਗੁਰੂ ਘਰ ਦੇ ਕੀਰਤਨੀਏ ਨੇ ਉਹਨਾਂ ਨੂੰ ਤਾਕੀਦ ਕੀਤੀ ਹੈ, ਭਾਵੇਂ ਕਿ ਉਹ ਪਹਿਲੇ ਵੀ ਦੋ ਟਾਈਮ ਅੰਮ੍ਰਿਤ ਵੇਲੇ ਤੇ ਸੋਧਰ ਵੇਲੇ ਹਾਜ਼ਰੀ ਭਰਦੇ ਰਹੇ ਨੇ, ਉਹਨਾਂ ਨੂੰ ਬਿਠਾ ਕੇ ਇਹ ਪੱਕੀ ਤੌਰ ਤੇ ਤਾਕੀਦ ਕੀਤੀ ਹੈ ਕਿ ਇਸ ਮਰਿਆਦਾ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਵਿਘਨ ਨਹੀਂ ਪੈਣਾ ਚਾਹੀਦਾ। ਇਸ ਸਥਾਨ ਤੇ ਦੋ ਵੇਲੇ ਕੀਰਤਨ ਹੋਣਾ ਚਾਹੀਦਾ ਹੈ। ਭਾਈ ਗੁਲਾਬ ਰਾਏ ਜੀ, ਭਾਈ ਰਾਜਾ ਜੀ, ਭਾਈ ਬਹਿਲ ਜੀ, ਭਾਈ ਮਨਸੂਦ ਜੀ, ਭਾਈ ਹਰਬੰਸ ਹਰਬੰਸ ਜੀ, ਇਹ ਆਪੋ ਆਪਣੀ ਕਿਰਤ ਵੀ ਕਰਦੇ ਸਨ ਤੇ ਨਾਲ ਗੁਰੂ ਘਰ ਦੇ ਕੀਰਤਨ ਦੇ ਵਿੱਚ ਹਾਜ਼ਰੀ ਭਰ ਕੇ ਕੀਰਤਨ ਸਰਵਣ ਵੀ ਕਰਵਾਉਂਦੇ ਸਨ। ਸੋ ਗੁਰੂ ਸਵਾਰਿਓ, ਇਸੇ ਤਰ੍ਹਾਂ ਹੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਹੁਣ ਅਨੰਦਪੁਰ ਸਾਹਿਬ ਤੋਂ ਆਪਣੀ ਅਗਲੀ ਪ੍ਰਚਾਰ ਫੇਰੀ ਦੀ ਆਰੰਭਤਾ ਕਰਨੀ ਹੈ। ਜਿਹੜੇ ਮੋਢੀ ਸਿੱਖ ਨੇ ਉਹਨਾਂ ਦੇ ਵਿੱਚ ਭਾਈ ਭਾਗੋ ਜੀ, ਭਾਈ ਰਾਮਾ ਜੀ, ਭਾਈ ਸਾਧੂ ਜੀ, ਭਾਈ ਮੁਲਤਾਨੀ ਜੀ, ਇਹਨਾਂ ਸਾਰਿਆਂ ਨੂੰ ਪਾਤਸ਼ਾਹ ਜੀ ਨੇ ਨਗਰ ਦੀ ਜ਼ਿੰਮੇਵਾਰੀ ਦਿੱਤੀ ਹੈ ਕਿ ਜਿੱਥੇ ਕਿਤੇ ਕੋਈ ਇਮਾਰਤਾਂ ਬਣਨ ਵਾਲੀਆਂ ਹਨ ਜਾਂ ਕਾਰਜ ਹੋਣ ਵਾਲੇ ਹਨ, ਉਹ ਤੁਹਾਡੀ ਦੇਖ ਰੇਖ ਵਿੱਚ ਹੀ ਹੋਣਗੇ। ਤੇ ਪਾਤਸ਼ਾਹ ਜੀ ਨੇ ਨਾਲ ਇਹ ਵੀ ਇਹਨਾਂ ਨੂੰ ਹੁਕਮ ਕੀਤਾ ਹੈ ਕਿ ਜੋ ਵੀ ਦਸਵੰਧ ਦੀ ਮਾਇਆ ਆਵੇ, ਜਿਹੜੇ ਆਪਣੀ ਕਿਰਤ ਕਰਨੀ ਸ਼ੁਰੂ ਕਰਨਾ ਚਾਹੁੰਦੇ ਨੇ ਉਹਨਾਂ ਨੂੰ ਦੇ ਦਿੱਤੀ ਜਾਵੇ। ਨਗਰ ਦੇ ਵਿੱਚ ਜਿੱਥੇ ਜਿੱਥੇ ਖੂਹ ਲਵਾਉਣੇ ਜ਼ਰੂਰੀ ਨੇ ਉੱਥੇ ਖੂਹ ਵੀ ਲਵਾਏ ਜਾਣ, ਦਵਾਖਾਨੇ ਕਾਇਮ ਕੀਤੇ ਜਾਣ। ਇਸ ਕਿਸਮ ਦੀਆਂ ਸੇਵਾਵਾਂ ਜਿਹੜੀਆਂ ਤੁਸੀਂ ਕਰਨੀਆਂ ਨੇ। ਸੋ ਇਹ ਵੱਖ-ਵੱਖ ਤਰ੍ਹਾਂ ਦੇ ਹੁਕਮ ਕਰਕੇ ਗੁਰੂ ਪਾਤਸ਼ਾਹ ਜੀ ਨੇ ਆਪਣੀ ਅਗਲੀ ਪ੍ਰਚਾਰ ਫੇਰੀ ਆਰੰਭ ਕੀਤੀ ਹੈ। ਅਗਲੇ ਅਧਿਆਏ ਦੇ ਵਿੱਚ ਅਸੀਂ ਜਾਣਾਂਗੇ ਕਿ ਗੁਰੂ ਸਾਹਿਬ ਜੀ ਨੇ ਇਸ ਚੱਕ ਨਾਨਕੀ ਨੂੰ, ਜਿਹਨੂੰ ਹੁਣ ਸ੍ਰੀ ਅਨੰਦਪੁਰ ਸਾਹਿਬ ਕਿਹਾ ਜਾਂਦਾ ਹੈ, ਇੱਥੋਂ ਹੁਣ ਧਰਮ ਪ੍ਰਚਾਰ ਦੀ ਫੇਰੀ ਕਿਸ ਪਾਸੇ ਦੀ ਸ਼ੁਰੂ ਕੀਤੀ ਹੈ। ਸੋ ਅਖੀਰ ਦੇ ਵਿੱਚ ਬੇਨਤੀ ਕਰਾਂ ਕਿ ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਵੀ ਕਰਨਾ ਹੈ ਤੇ ਸ਼ੇਅਰ ਵੀ ਕਰਨਾ ਹੈ ਤੇ ਮੇਰੇ ਇਸ ਚੈਨਲ ਨੂੰ ਵੱਧ ਤੋਂ ਵੱਧ ਆਪਣੇ ਸੱਜਣਾ ਮਿੱਤਰਾਂ ਰਾਹੀਂ ਸਬਸਕ੍ਰਾਈਬ ਵੀ ਕਰਵਾਉਣਾ ਹੈ, ਤਾਂ ਕਿ ਇਤਿਹਾਸ ਦੀ ਇਹ ਗਾਥਾ ਉਹਨਾਂ ਤੱਕ ਵੀ ਪਹੁੰਚ ਸਕੇ ਤੇ ਇਸੇ ਤਰ੍ਹਾਂ ਜਾਰੀ ਰਹਿ ਸਕੇ। ਦੋ ਦਿਨ ਬਾਅਦ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਅਗਲਾ ਇਤਿਹਾਸ ਦਾ ਅਧਿਆਇ ਲੈ ਕੇ ਹਾਜ਼ਰ ਹੋਵਾਂਗਾ ਜੀ। ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।